ਪਿਆਰ ਭਰੀ ਸਾਸਰੀ ਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ ਜੋ ਪੁਰਾਣੇ ਬੇੜਿਆਂ ਵਿੱਚਰੇ ਘਰ ਦੀ ਰਸੋਈ ਵਿੱਚ ਵਰਤੀ ਜਾਂਦੀ ਦੀ ਪਰ ਅੱਜ ਕੱਲ ਕਿਸੇ ਵਿਰਲੇਗ ਤਾਂਵੇਂ ਘਰ ਵਿੱਚ ਹੀ ਇਹ ਚੀਜ਼ ਵਰਤੀ ਜਾਂਦੀ ਆ ਸੋ ਜੀ ਸੋ ਬਲੌਗ ਨੂੰ ਐਂਡ ਟੱਕਰ ਜ਼ਰੂਰ ਦੇਖਣਾ ਹੋ ਸਕੇ ਤਾਂ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਸੋ ਆਜੋ ਚਲੋ ਫਿਰ ਦਿਖਾਉਣਾ ਤੁਹਾਨੂੰ ਰਸੋਈਆਂ ਵਿੱਚ ਵਰਤੀਆਂ ਆਣ ਵਾਲੀ ਇੱਕ ਹੋਰ ਵਸਤ ਇੱਕ ਹੋਰ ਭਾਂਡਾ ਜੋ ਪੁਰਾਣੇ ਬੇੜਿਆਂ ਵਿੱਚ ਰਸੋਈਆਂ ਦੇ ਵਿੱਚ ਵਰਤੇ ਜਾਂਦਾ ਸੀ ਸੋ ਲੋ ਦੇਖੋ ਜੀ ਇਹ ਆ ਉਹ ਭਾਂਡਾ ਜੋ ਪੁਰਾਣੇ ਬੇੜਿਆਂ ਵਿੱਚ ਘਰਦੀਆਂ ਰਸੋਈਆਂ ਦੇ ਵਿੱਚ ਵਰਤੇ ਜਾਂਦਾ ਸੀ ਇਹ ਭਾਂਡਾ ਏ ਪਿੱਤਲ ਦੀ ਪ੍ਰਾਤ ਪੁਰਾਣੇ ਬੇੜਿਆਂ ਵਿੱਚ ਘਰਾਂ ਦੇ ਵਿੱਚ ਜੋ ਭਾਂਡੇ ਵਰਤੇ ਜਾਂਦੇ ਸੀ ਉਹ ਸਾਰੇ ਦੇ ਸਾਰੇ ਪਿੱਤਲ ਦੀ ਧਾਣ ਦੇ ਬਣੇ ਹੁੰਦੇ ਸੀ ਹਰੇ ਘਰ ਦੀ ਰਸੋਈ ਦਾ ਇਹ ਸ਼ਿੰਗਾਰ ਹੁੰਦਾ ਸੀ ਜਿਵੇਂ ਡੋਲੂ ਜੱਗ ਕੜਸ਼ੀਆਂ ਚਮਚੇ ਥਾਲ ਪਰਾਟਾਂ ਤੇ ਪਤੀਲੀਆਂ ਇਹ ਸਾਰੇ ਹੀ ਭਾਂਡੇ ਪਿੱਤਲ ਦੀ ਧਾਤ ਦੇ ਬਣੇ ਹੁੰਦੇ ਦੀ ਜੋ ਕਿ ਰਸੋਈਆਂ ਦੇ ਵਿੱਚ ਵਰਤੇ ਜਾਂਦੇ ਦੀ ਇਹਨਾਂ ਭਾਂਡਿਆਂ ਵਿੱਚੋਂ ਹੀ ਇੱਕ ਭਾਂਡਾ ਹੁੰਦਾ ਸੀ ਪ੍ਰਾਤ ਇਹ ਤੁਹਾਡੇ ਸਾਹਮਣੇ ਜਿਹੜੀ ਦਿਖਾਈ ਦੇ ਰਹੀ ਆ ਇਹਨੂੰ ਪ੍ਰਾਤ ਕਹਿੰਦੇ ਰਹਿ ਇਹਦੇ ਵਿੱਚ ਅਟਾਕ ਹੁੰਨੇ ਜਾਂਦਾ ਸੀ ਅੱਜ ਕੱਲ੍ਹ ਵਾਂਗੂ ਉਦੋਂ ਸਟੀਲ ਦੀਆਂ ਜਾਂ ਸੈਲਬਟ ਦੀਆਂ ਪਰਾਤਾ ਨਹੀਂ ਸਨ ਹੁੰਦੀਆਂ ਉਦੋਂ ਪਿੱਤਲ ਦੀਆਂ ਹੀ ਪਰਾਤਾਂ ਵਰਤੀਆਂ ਜਾਂਦੀਆਂ ਦੀ ਜਿਨ੍ਹਾਂ ਵਿੱਚ ਰੋਟੀਆਂ ਪਕਾਉਣ ਲਈ ਆਟਾ ਗੁੰਨਿਆ ਜਾਂਦਾ ਸੀ ਸੋਇਆ ਪਿੰਡਾਂ ਦੇ ਵਿੱਚ ਜੋ ਕਲੀ ਕਰਨ ਵਾਲੇ ਆਉਂਦੇ ਹੁੰਦੇ ਦੀ ਜੋ ਪਿੰਡ ਵਿੱਚ ਆ ਕੇ ਪਾਂਡੇ ਕਰੀ ਕਰਾ ਲੋ ਪ੍ਰਾਤਾਂ ਨੂੰ ਪਾਊਡਰ ਲਵਾ ਲਓ ਦਾ ਹੁੱਕਾ ਦਿੰਦੇ ਹੁੰਦੇ ਸੀ ਉਹਨਾਂ ਦੇ ਕੋਲੋਂ ਇਹਨਾਂ ਪ੍ਰਾਤਾਂ ਦੇ ਦੇ ਪਾਸੇ ਇੱਥੇ ਪਾਊਡਰ ਲਗਾਏ ਜਾਂਦੇ ਸੀ ਜੋ ਕਿ ਹਠਿਆਣੀ ਹੁੰਦੀ ਜਿਹੜੇ ਜਿਹਨੂੰ 50 ਪੈਸੇ ਕਹਿੰਦੇ ਨੇ ਉਨਨੇ ਕ ਸਾਈਜ਼ ਦੇ ਉਹ ਗੜਾਈ ਵਿੱਚ ਪੌੜ ਹੁੰਦੇ ਦੀ ਤੇ ਉਂਗਲ ਕ ਜਿੰਨੇ ਮੋਟੇ ਹੁੰਦੇ ਦੀ ਉਹ ਇਹਨਾਂ ਪ੍ਰਾਤਾਂ ਦੇ ਥੱਲੇ ਲਗਾਏ ਜਾਂਦੇ ਸੀ ਤਿੰਨ ਚਾਰ ਇੱਥੇ ਪੌੜ ਲਗਾਏ ਜਾਂਦੇ ਸੀ ਤਾਂ ਕਿ ਇਹ ਪ੍ਰਾਤਕ ਥੱਲੇ ਉਹ ਘਸੇ ਨਾ ਇਸ ਕਰਕੇ ਉਹ ਪੌੜ ਇਹਨਾਂ ਪ੍ਰਾਤਾਂ ਥੱਲੇ ਲਗਾਏ ਜਾਂਦੇ ਸੀ ਤੇ ਅੰਦਰਲੇ ਪਾਸੇ ਇਹਨਾਂ ਦੇ ਕਲੀ ਵੀ ਕਰਾ ਲੈਂਦੇ ਸੀ ਕਿਉਂ ਤਾਂ ਕਿ ਪਾਂਡਾ ਸਾਫ਼ ਸੁਥਰਾ ਲੱਗੇ ਕਿਉਂਕਿ ਇਹ ਜਿਹੜਾ ਪਿੱਤਲ ਹੁੰਦਾ ਸੀ ਇਹ ਛੇਤੀ ਉਕਾਲਾ ਹੋ ਜਾਂਦਾ ਸੀ ਇਸ ਕਰਕੇ ਇਹਨੂੰ ਕਲੀ ਕਰਾਉਣੀ ਵੀ ਲਾਜ਼ਮੀ ਹੁੰਦੀ ਸੀ ਤਾਂ ਕਿ ਅੰਦਰੋਂ ਸਾਫ਼ ਰਹੇ ਸੋ ਜਿਹੜੇ ਉਹ ਭਾਂਡੇ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ ਉਹਨਾਂ ਤੋਂ ਇਹਨਾਂ ਨੂੰ ਕਲੀ ਵੀ ਕਰਾਈ ਜਾਂਦੀ ਸੀ ਤੇ ਹੇਠਲੇ ਪਾਸੇ ਪੌੜ ਵੀ ਲਗਵਾਈ ਜਾਂਦੇ ਸੀ ਸੋ ਅੱਜਕੱਲ ਇਹ ਪਿੱਕਲ ਦੀਆਂ ਪਰੌਤਾਂ ਕਿਸੇ ਵਿਰਲੇ ਟਾਉਂੇ ਘਰ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ ਪਰ ਪੁਰਾਣੇ ਵੇੜਿਆਂ ਵਿੱਚ ਇਹ ਹਰੇਕ ਘਰ ਦੀ ਰਸੋਈ ਦਾ ਸ਼ਿੰਗਾਰ ਹੁੰਦਿਆਂ ਦੀ ਇਹਨਾਂ ਵਿੱਚ ਆਟਾ ਗੁੰਨੇ ਜਾਂਦਾ ਸੀ ਪੁਰਾਣੇ ਵੇੜਿਆਂ ਵਿੱਚ ਵੱਡੀਆਂ-ਵੱਡੀਆਂ ਪਰੌਤਾਂ ਕਰਾਂ ਦੇ ਵਿੱਚ ਵਰਤੀ ਜਾਂਦੀ ਹੈ ਦੀ ਕਿਉਂਕਿ ਉਦੋਂ ਟੱਬਰ ਵੱਡੇ ਹੁੰਦੇ ਦੀ ਕਿਉਂਕਿ ਘਟਕ ਵਰ ਟਿਕ ਘਰ ਵਿੱਚ 8-10 ਜੀ ਤਾਂ ਜ਼ਰੂਰ ਹੁੰਦੇ ਸੀ ਤੇ ਜਿਨ੍ਹਾਂ ਵਾਸਤੇ ਆਟਾ ਗੁੰਨਣ ਦੀ ਵੱਡੀਆਂ ਬਰਾਤਾਂ ਵੀ ਵਰਤੋਂ ਕੀਤੀ ਜਾਂਦੀ ਸੀ ਇਹ ਕਈ ਸੱਜਿਆਂ ਵਿੱਚ ਆਉਂਦੀਆਂ ਵੀ ਜੇ ਛੋਟਾ ਪਰਿਵਾਰ ਹੁੰਦਾ ਤਾਂ ਛੋਟੀ ਪ੍ਰਾਦ ਵਰਤ ਲਈ ਜਾਂਦੀ ਦੀ ਜੇ ਵੱਡਾ ਪਰਿਵਾਰ ਹੁੰਦਾ ਤਾਂ ਵੱਡੀ ਪ੍ਰਾਦ ਆਟਾ ਗੁੰਨਣ ਲਈ ਵਰਤੀ ਜਾਂਦੀ ਦੀ ਸੋ ਅੱਜਕੱਲ ਇਹ ਪ੍ਰਾਦ ਵੀ ਇਹ ਪ੍ਰਾਤਾਂ ਵੀਕਰਾਂ ਚੋਂ ਲੋਪ ਹੋਣ ਕਿਨਾਰੇ ਨੇ ਜਿਨ੍ਹਾਂ ਨੂੰ ਕੇ ਸਾਂਭਣ ਵੀ ਲੋੜ ਹੈ ਕਿਉਂਕਿ ਇਹਨਾਂ ਵਿੱਚ ਗੁੰਨੇ ਆਟਾ ਜਾਂ ਹੋਰ ਕੋਈ ਪਾਈ ਵਸਤ ਸਿਹਤ ਲਈ ਹਾਨੀਕਾਰਕ ਨਹੀਂ ਹੁੰਦੀ ਜਿਵੇਂ ਕਿ ਸਟੀਲ ਦੇ ਭਾਂਡਿਆਂ ਵਿੱਚ ਪਾਈ ਵਸਤ ਉਹ ਵੀ ਖਾਨ ਪਾੜ ਖਾਨ ਵਾਲੀ ਪਾਈ ਵਸਤ ਸਿਹਤ ਲਈ ਹਾਨੀਕਾਰਕ ਹੈ ਪਰ ਇਹਨਾਂ ਚ ਪਾਈ ਵਸਤ ਸਿਹਤ ਲਈ ਹਾਨੀਕਾਰਕ ਨਹੀਂ ਸੀ ਹੁੰਦੀ ਸੋ ਇਹਨਾਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ ਇਹ ਜਿਹੜੀ ਪ੍ਰਾਦ ਤੁਸੀਂ ਮੇਰੇ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ ਇਸ ਪ੍ਰਾਦ ਦੀ ਅਸੀਂ ਅੱਜ ਵੀ ਵਰਤੋਂ ਕਰਦੇ ਆਂ ਇਸ ਪ੍ਰਾਪ ਨੂੰ ਮੈਂ ਆਪਣੇ ਬਾਈ ਅਨੰਦ ਸਿੰਘ ਬੜੈਚ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਵੀ ਰੱਖਿਆ ਹੋਇਆ ਤਾਂ ਕਿ ਨਵੀਂ ਪੀੜ੍ਹੀ ਨੂੰ ਇਸ ਪ੍ਰਾਤ ਬਾਰੇ ਦੱਸ ਸਕਾਂ ਇਹਦੇ ਫਾਇਦੇ ਬਾਰੇ ਦੱਸ ਸਕਾਂ ਜੇ ਕਿਸੇ ਵੀਰ ਭੈਣ ਨੇ ਇਹੋ ਜਿਹੀਆਂ ਵਸਤਾਂ ਜੋ ਕਿ ਪ੍ਰਾਤਨ ਵਸਤਾਂ ਜਿਨ੍ਹਾਂ ਨੂੰ ਕਹਿੰਦੇ ਆ ਇਹ ਦੇਖਣੀ ਆ ਹੁਣ ਤਾਂ ਉਹ ਮੇਰੇ ਨਾਲ 75279 31887 ਨੰਬਰ ਤੇ ਸੰਪਰਕ ਕਰਕੇ ਘਰੇ ਆ ਕੇ ਦੇਖ ਸਕਦੇ ਨੇ ਕੋਈ ਟਿਕਟ ਨਹੀਂ ਫ੍ਰੀ ਵਿੱਚ ਇਹ ਚੀਜ਼ਾਂ ਮੈਂ ਲੋਕਾਂ ਨੂੰ ਦਿਖਾਉਣਾ ਤਾਂ ਕਿ ਉਹ ਆਪਣੇ ਵਿਰਸੇ ਨਾਲ ਜੁੜ ਸਕਣ ਸੋ ਅੱਜ ਲਈ ਇੰਨਾ ਹੀ ਕਿਸੇ ਹੋਰ ਦਿਨਾਂ ਫੇਰ ਕੋਈ ਹੋਰ ਵਸਤ ਪ੍ਰਾਣੀ ਵਸਤ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ